ਕੀ ਨਾਮ ਤੁਹਾਡਾ?
ਮੇਰਾ ਰਜਨੀਸ਼ ਕੁਮਾਰ ਜੀ।
ਜੋ ਅੱਜ ਬਰਤਨ ਵੰਡੇ ਜਾ ਰਹੇ ਨੇ ਮਿ- ਮਿੱਟੀ ਦੇ, ਕੀ ਕਹਿਣਾ ਚਾਹੋਗੇ, ਕਿਉਂ ਵੰਡੇ ਜਾ ਰਹੇ ਨੇ?
Step on society registered Dhuri Gautam charitable trust ਵੱਲੋਂ ਅੱਜ ਸ਼ਹਿਰ ਦੇ ਵਿੱਚ ਗਰਮੀਆਂ ਦੇ ਮੌਸਮ ਨੂੰ ਦੇਖਦੇ ਹੋਏ ਬੇਜ਼ੁਬਾਨ ਪੰਛੀਆਂ ਦੇ ਲਈ ਪ- ਪਾਣੀ ਦੇ ਭਾਂਡੇ ਵੰਡੇ ਜਾ ਰਹੇ ਨੇ, ਤਾਂ ਜੋ ਹਰ ਇੱਕ ਸ਼ਹਿਰ ਨਿਵਾਸੀ ਆਪਦੇ ਕੋਠੇ ਤੇ, ਆਪਦੇ ਬਨੇਰੇ ਤੇ ਜਾਂ ਘਰ ਮੂਹਰੇ ਇਹਨਾਂ ਪੰਛੀਆਂ ਦੇ ਲਈ ਪਾਣੀ ਪਾ ਕੇ ਰੱਖ ਸਕੇ, ਕਿਉਂਕਿ ਇਹ ਗਰਮੀਆਂ ਦੇ ਸੀਜ਼ਨ ਵਿੱਚ ਹਰ ਇੱਕ ਪਾਣੀ ਦੀ ਬਹੁਤ ਘਾਟ ਮਹਿਸੂਸ ਹੁੰਦੀ ਆ। ਤਾਂ ਸਾਡੀ ਕੋਸ਼ਿਸ਼ ਰਹਿੰਦੀ ਆ, ਅਸੀਂ ਹਰ ਸਾਲ ਸ਼ਹਿਰ ਦੇ ਵਿੱਚ ਪੰਛੀਆਂ ਲਈ ਪਾਣੀ ਵਾਲੇ ਭਾਂਡੇ ਵੰਡਦੇ ਆ ਤੇ ਅਪੀਲ ਵੀ ਕਰਦੇ ਆ, ਅਗਰ ਪੰਛੀ ਭਾਂਡੇ ਵੰਡਣ ਤੋਂ ਬਾਅਦ ਅਗਰ ਕਿਸੇ ਨੂੰ ਜ਼ਰੂਰਤ ਪੈਂਦੀ ਆ ਤਾਂ ਸਾਡੇ ਦੁਕਾਨਾਂ, ਸਾਡੇ ਐਡਰੈਸ ਦਿੱਤੇ ਹੋਏ ਨੇ, ਉੱਥੇ ਆ ਕੇ ਤੁਸੀਂ ਸਾਡੇ ਭਾਂਡੇ ਪ੍ਰਾਪਤ ਕਰ ਸਕਦੇ ਹੋ।
ਕੀ ਨਾਮ ਤੁਹਾਡਾ?
ਮੇਰਾ ਨਾਮ ਅਰੁਣ ਕੁਮਾਰ ਹੈ ਜੀ।
ਕੀ ਕਹੋਗੇ ਜੋ ਅੱਜ ਬਰਤਨ ਵੰਡੇ ਜਾ ਰਹੇ ਨੇ, ਇਹਦੇ ਬਾਰੇ?
ਸਾਰਿਆਂ ਨੂੰ ਰਾਮ ਰਾਮ ਜੀ। ਪਹਿਲਾਂ ਤਾਂ ਪਰਿਆਵਰਨ ਦਿਵਸ ਤਿੰਨ ਚਾਰ ਦਿਨ ਪਹਿਲਾਂ ਲੰਘ ਕੇ ਚੁੱਕਿਆ ਤੇ ਅੱਗੇ ਨਿਮਾਣੀ ਕਾਸ਼ਤੀ ਆ ਰਹੀ ਹੈ। ਉਹਦੇ ਉਪਲਕਸ਼ ਦੇ ਵਿੱਚ ਆਪਾਂ ਬਹੁਤ ਛਬੀਲਾਂ ਲਾਉਂਦੇ ਹਾਂ ਪਾਣੀ ਦੀਆਂ। ਉਸੇ ਦੇ ਇੱਕ ਤਹਿਤ ਅਸੀਂ ਪੰਛੀਆਂ ਵਾਸਤੇ ਪਾਣੀ ਦੇ ਭਾਂਡੇ ਵੰਡ ਰਹੇ ਹਾਂ, ਕਿਉਂਕਿ ਅੱਜ ਕੱਲ੍ਹ ਗਰਮੀ ਬਹੁਤ ਚੱਲ ਰਹੀ ਹੈ, ਟੈਂਪਰੇਚਰ ਪੰਤਾਲੀ ਛਿਆਲੀ ਤੱਕ ਜਾ ਰਿਹਾ ਹੈ, ਤਾਂ ਇਹਨਾਂ ਬੇਜ਼ੁਬਾਨ ਪੰਛੀਆਂ ਨੂੰ ਪਾਣੀ ਦੀ ਬਹੁਤ ਕਿੱਲਤ ਆਉਂਦੀ ਹੈ। ਤੇ ਸਭ ਨੂੰ ਅਸੀਂ ਇਹੀ ਬੇਨਤੀ ਕਰ ਰਹੇ ਹਾਂ ਕਿ ਨਿਮਾਣੀ ਕਾਸ਼ਤ ਦੇ ਇਸ ਮੌਕੇ ਤੇ ਤੁਸੀਂ ਆਪਣੇ ਘਰ ਦੇ ਅੱਗੇ ਇਹ ਬਰਤਨ ਰੱਖੋ ਪਾਣੀ ਦੇ ਭਰ ਕੇ, ਸਾਫ਼ ਕਰਕੇ, ਤਾਂ ਜੋ ਇਹ ਬੇਜ਼ੁਬਾਨ ਜਿਹੜੇ ਪੰਛੀ ਹੈ ਇਹ ਵੀ ਪਾਣੀ ਪੀ ਕੇ ਥੋੜ੍ਹੇ ਤ੍ਰਿਪਤ ਰਹਿ ਸਕਣ। ਇਹ ਵੀ ਇੱਕ ਬਹੁਤ ਵੱਡਾ ਪੁੰਨ ਦਾ ਕੰਮ ਹੈ।
ਕਦੋਂ ਤੋਂ ਸੰਸਥਾ ਇਹ ਉਪਰਾਲੇ ਕਰਦੀ ਆ ਰਹੀ?
ਸਰ, ਸੰਸਥਾ ਸਾਡੀ ਤਕਰੀਬਨ ਪੰਦਰਾਂ ਸਾਲ ਪੁਰਾਣੀ ਸੰਸਥਾ ਹੈ ਤੇ ਦਸ ਸਾਲ ਤੋਂ ਅਸੀਂ ਗਰਮੀ ਹਰ ਗਰਮੀਆਂ ਦੇ ਵਿੱਚ ਇਹ ਬਰਤਨ ਗਲੀਆਂ ਤੋਂ ਗਲੀਆਂ ਜਾ ਕੇ ਵੀ ਵੰਡ ਰਹੇ ਹਾਂ ਤੇ ਬਾਜ਼ਾਰਾਂ 'ਚ ਵੀ ਅਸੀਂ ਸਟਾਲ ਲਾਉਂਦੇ ਹਾਂ। ਇਹ ਭਾਂਡੇ ਬਿਲਕੁਲ ਮੁਫਤ ਵੰਡੇ ਜਾਂਦੇ ਨੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਜਿੰਦਰ ਸਿੰਘ ਲੱਦੜ।
ਜੋ ਅੱਜ ਸੰਸਥਾ ਵੱਲੋਂ ਮਿੱਟੀ ਦੇ ਭਾਂਡੇ ਵੰਡੇ ਜਾ ਰਹੇ, ਕੀ ਕਹਿਣਾ ਤੁਸੀਂ ਤੁਹਾਡਾ ਇਹਦੇ ਬਾਰੇ?
ਮੈਂ ਇੱਥੋਂ ਦੀ ਬਾਜ਼ਾਰ ਵਿੱਚ ਦੀ ਲੰਘਿਆ ਜਾ ਰਿਹਾ ਤੇ ਮੈਂ ਦੇਖ ਕੇ ਰੁਕਿਆ ਕਿ ਜਿਹੜੀ ਸਾਡੇ ਸਟੈਪ ਔਨ ਸੋਸਾਇਟੀ ਦੇ ਸਾਥੀ ਨੇ ਵਿੱਕੀ ਜੀ ਹੋਰੀ, ਢੰਡ ਸਾਹਿਬ ਹੋਰੀ, ਇਹ ਹਮੇਸ਼ਾ ਹੀ ਲੋਕ ਭਲਾਈ ਦੇ ਕੰਮ ਕਰਦੇ ਨੇ। ਪਿਛਲੇ ਦਿਨ ਇਹਨਾਂ ਨੇ ਖੂਨਦਾਨ ਕੈਂਪ ਦਾ ਕੈ ਲਾਇਆ ਕੈਂਪ ਲਾਇਆ ਸੀ ਖੂਨਦਾਨ ਦਾ, ਤੇ ਇਸੇ ਤਰ੍ਹਾਂ ਹੁਣ ਗਰਮੀ ਆ ਗਈ ਹੈ। ਇਹ ਪਿਛਲੇ ਦਸ ਬਾਰਾਂ ਸਾਲਾਂ ਤੋਂ, ਜੋ ਦੀ ਦਸ ਪੰਦਰਾਂ ਸਾਲ ਤੋਂ ਇਹ ਸਟੈਪ ਔਨ ਸੋਸਾਇਟੀ ਬਣੀ ਹੈ, ਇਹ ਮਿੱਟੀ ਦੇ ਭਾਂਡੇ ਨੇ ਪੰਛੀਆਂ ਵਾਸਤੇ, ਡੋਗੀਆਂ ਵਾਸਤੇ ਹਮੇਸ਼ਾ ਗਰਮੀ ਦੇ ਵਿੱਚ ਪਾਣ ਬਣਦੇ ਨੇ। ਜਿਵੇਂ ਹੁਣ ਕਾਸਤੀ ਨਿਮਾਣੀ ਆ ਗਈ, ਲੋਕ ਛਬੀਲਾਂ ਲਗਾ ਰਹੇ ਨੇ, ਇਸੇ ਤਰ੍ਹਾਂ ਇਹ ਵੀ ਛਬੀਲ ਲਗਾਉਂਦੇ ਨੇ ਪੰਛੀਆਂ ਵਾਸਤੇ। ਲੋਕਾਂ ਨੂੰ ਭਾਂਡੇ ਦੇ ਵੀ ਆਪਣੇ ਕੋਠੇ ਉੱਤੇ ਰੱਖੋ ਜਾ ਕੇ, ਆਪਣੇ ਘਰ ਦੇ ਮੂਹਰੇ ਰੱਖੋ, ਜਿੱਥੇ ਜਾਨਵਰ ਪਾਣੀ ਪੀ ਸਕਣ, ਡੋਗੀ ਅਵਾਰਾ ਫਿਰਦੇ ਨੇ ਉਹ ਪੀ ਸਕਣ, ਉੱਪਰ ਪੰਛੀ ਨੇ, ਕਿਉਂਕਿ ਬਹੁਤ ਹੈ। ਔਰ ਇਸੇ ਤਰ੍ਹਾਂ ਇੱਕ ਮੁਹਿੰਮ ਇਹਨਾਂ ਨੇ ਹੋਰ ਚਲਾਈ ਹੋਈ ਹੈ, ਉਹਨਾਂ ਦੀ ਮੋਬਾਈਲ ਵਾਈਨ ਰੇਹੜੀ ਆਉਂਦੀ ਹੈ ਜਿਹੜੀ ਸ਼ੱਕਰ ਦਾ ਗਊਆਂ ਨੂੰ, ਪਸ਼ੂਆਂ ਨੂੰ ਪਾਣੀ ਪਿਆਉਂਦੀ ਹੈ। ਗਲੀ ਗਲੀ, ਮਹੱਲੇ ਮਹੱਲੇ, ਸੜਕਾਂ ਤੇ ਜਾ ਕੇ ਜਿੱਥੇ ਵੀ ਕਿਤੇ ਪਸ਼ੂ ਖੜੇ ਨੇ, ਅਵਾਰਾ ਪਸ਼ੂ ਕਹਿ ਸਕਦੇ, ਜਿਹੜੇ ਵਿਚਾਰਿਆਂ ਨੂੰ ਕੋਈ ਸਾਂਭਦਾ ਨਹੀਂ, ਉਹਨਾਂ ਨੂੰ ਇਹ ਸਾਂਭਦੇ ਨੇ, ਉਹਨੂੰ ਪਾਣੀ ਪਿਆਉਂਦੇ ਨੇ। ਇਸੇ ਤਰ੍ਹਾਂ ਪੰਛੀਆਂ ਦੇ ਉਪਲਬਧ 'ਚ ਇਹਨਾਂ ਦੇ ਹਮੇਸ਼ਾ ਕੋਠੇ ਦੇ ਉੱਤੇ ਬਹੁਤ ਵੱਡਾ ਖਰਚਾ ਹੁੰਦਾ, ਬਹੁਤ ਮਿਹਨਤ ਹੈ। ਬਹੁਤ ਵਧਾਈ ਦੇ ਪਾਤਰ ਨੇ ਕਿ ਇੰਨੇ ਭਾਂਡੇ ਵੰਡਣੇ ਕੋਈ ਸੌਖੀ ਗੱਲ ਨਹੀਂ ਹੈਗੀ। ਗਰਮੀ ਦੇ ਵਿੱਚ ਪੈਸੇ ਇਕੱਠੇ ਕਰਨੇ ਲੋਕਾਂ ਤੋਂ, ਉਹ ਇਕੱਠੇ ਕਰਕੇ ਵਿਚਾਰੇ ਮਿਹਨਤ ਨਾਲੇ ਬਣਵਾ ਕੇ ਭਾਂਡੇ ਸਪੈਸ਼ਲੀ ਹਰੇਕ ਲੋਕਾਂ ਨੂੰ ਆਉਂਦੇ ਜਾਂਦੇ ਨੂੰ ਰਸਤੇ ਦੇ ਵਿੱਚ ਦੇ ਰਹੇ ਨੇ। ਮੈਂ ਇਹਨਾਂ ਨੂੰ ਬਹੁਤ ਵਧਾਈ ਦਿੰਦਾ ਔਰ ਬਹੁਤ ਇਹ ਵਧਾਈ ਦੇ ਪਾਤਰ ਨੇ। ਬਹੁਤ ਹੀ ਵਧੀਆ ਸਟੈਪ ਔਨ ਸੋਸਾਇਟੀ ਸਾਡੀ ਕੰਮ ਕਰ ਰਹੀ ਹੈ ਸ਼ਹਿਰ ਦੇ ਵਿੱਚ, ਹਮੇਸ਼ਾ ਹੀ ਸਾਰੇ ਲੋਕਾਂ ਨੂੰ ਨਾਲ ਲੈ ਕੇ ਜਾਂਦੀ ਹੈ। ਇਹ ਨਹੀਂ ਕਿਸੇ ਰਾਜਨੀਤਿਕ ਨਹੀਂ, ਕਿਸੇ ਪੋਲੀਟੀਕਲ ਨੂੰ, ਆਮ ਲੋਕਾਂ ਨੂੰ ਜਿਹਦੇ ਲੰਘਦੇ ਵੜਦੇ ਨੂੰ ਹਾਕ ਮਾਰ ਕੇ ਬੁਲਾ ਕੇ।